ਬਠਿੰਡਾ ਮੁਕਤਸਰ ਰੋਡ ਦੇ ਉੱਪਰ ਇੱਕ ਅਜੀਬ ਕਿਸਮ ਦਾ ਐਕਸੀਡੈਂਟ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਹਾਲਾਂਕਿ ਪੰਜ ਲੋਕ ਜ਼ਖਮੀ ਹੋਏ ਤਾਂ ਦੱਸੇ ਜਾ ਰਹੇ ਹਨ, ਪਰ ਇਸ ਹਾਦਸੇ ਦੇ ਵਿੱਚ ਜ਼ਖਮੀ ਲੋਕ ਪਹਿਲਾਂ ਇੱਕ ਵਿਅਕਤੀ ਨੂੰ ਟੱਕਰ ਮਾਰ ਕੇ ਭੱਜ ਰਹੇ ਸਨ ਤਾਂ ਅੱਗੇ ਹਾਦਸੇ ਦਾ ਸ਼ਿਕਾਰ ਹੋ ਗਏ, ਜਿਨ੍ਹਾਂ ਨੂੰ ਸਹਾਰਾ ਜਨ ਸੇਵਾ ਦੇ ਵੱਲੋਂ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਨਰੇਗਾ ਮਜ਼ਦੂਰ ਨੂੰ ਇੱਕ ਆਈ ਟਵੰਟੀ ਕਾਰ ਟੱਕਰ ਮਾਰ ਕੇ ਮੌਕੇ ਤੋਂ ਫਰਾਰ ਹੋ ਗਈ ਅਤੇ ਇਸ ਤੋਂ ਬਾਅਦ ਇਹ ਕਾਰ ਅੱਗੇ ਇੱਕ ਟੈਕਸੀ ਦੇ ਨਾਲ ਟਕਰਾ ਗਈ, ਜਿਸ ਕਾਰਨ ਦੋਵੇਂ ਕਾਰਾਂ ਦਾ ਕਾਫੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ ਅਤੇ ਇਸ ਦੇ ਵਿੱਚ ਕਾਰ ਸਵਾਰ ਚਾਰ ਲੋਕ ਵੀ ਜ਼ਖਮੀ ਹੋਏ ਦੱਸੇ ਜਾ ਰਹੇ ਹਨ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਕਿਸੇ ਧਾਰਮਿਕ ਸਥਾਨ ਦੇ ਉੱਪਰ ਮੱਥਾ ਟੇਕਣ ਜਾ ਰਹੇ ਸਨ ਤਾਂ ਪਹਿਲਾਂ ਇਹਨਾਂ ਦੇ ਵੱਲੋਂ ਇੱਕ ਮਜ਼ਦੂਰ ਨੂੰ ਟੱਕਰ ਮਾਰੀ ਗਈ ਅਤੇ ਬਾਅਦ ਦੇ ਵਿੱਚ ਹਫੜਾ ਦਫੜੀ ਦੇ ਵਿੱਚ ਜਦੋਂ ਇਹ ਮੌਕੇ ਤੋਂ ਭੱਜ ਰਹੇ ਸਨ ਤਾਂ ਅੱਗੇ ਜਾ ਕੇ ਇੱਕ ਕਾਰ ਦੇ ਨਾਲ ਟਕਰਾ ਗਏ, ਜਿਸ ਦੇ ਵਿੱਚ ਕਿ ਕਾਰ ਵਿੱਚ ਸਵਾਰ ਚਾਰੇ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਹਨ ਅਤੇ ਕੁੱਲ ਪੰਜ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਸਹਾਰਾ ਜਨ ਸੇਵਾ ਦੇ ਵੱਲੋਂ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਇੱਥੇ ਲੋਕਾਂ ਵੱਲੋਂ ਇਹ ਵੀ ਅਟਕਲਾਂ ਲਗਾਈਆਂ ਜਾ ਰਹੀਆਂ ਹਨ ਕਿ ਗਰੀਬ ਦੀ ਹਾਏ ਲੱਗਣ ਦੇ ਕਾਰਨ ਇਹ ਹਾਦਸਾ ਹੋਇਆ ਅਤੇ ਮਜ਼ਦੂਰ ਨੂੰ ਟੱਕਰ ਮਾਰ ਕੇ ਉਸ ਨੂੰ ਚੱਕਣ ਦੀ ਬਜਾਏ ਮੌਕੇ ਤੋਂ ਭੱਜ ਰਹੇ ਸਨ ਤਾਂ ਇਸ ਦੀ ਸਜ਼ਾ ਪਰਮਾਤਮਾ ਦੇ ਵੱਲੋਂ ਇਹਨਾਂ ਨੂੰ ਦਿੱਤੀ ਗਈ, ਜਿਸ ਦੇ ਵਿੱਚ ਚਲਦੇ ਇਹ ਖੁਦ ਹਾਦਸੇ ਦਾ ਸ਼ਿਕਾਰ ਹੋ ਗਏ। ਪੂਰੀ ਘਟਨਾ ਦੀ ਜਾਣਕਾਰੀ ਸੁਣਦੇ ਹਾਂ ਸਹਾਰਾ ਜਨਸੇਵਾ ਦੇ ਵਰਕਰ ਸੰਦੀਪ ਤੋਂ।
ਸਰ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਹਾਰਾ ਜਨ ਸੇਵਾ ਦਾ ਮੈਂਬਰ ਆ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਸਾਡੇ ਹੈਲਪਲਾਈਨ ਨੰਬਰ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ 'ਤੇ ਕਿ ਮੁਕਤਸਰ ਰੋਡ ਬੁਢਲਾਡੇ ਵਾਲੇ ਕੋਲ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ 'ਤੇ ਆ ਕੇ ਦੇਖਿਆ, ਜਿਹੜਾ ਕਿ ਮਨਰੇਗਾ ਵਾਲਾ ਸੀਗਾ ਉਹ ਸੜਕ ਦੀ ਸਫਾਈ ਕਰ ਰਿਹਾ ਸੀਗਾ ਤੇ ਉਹਨੂੰ ਕਾਰ ਹਿੱਟ ਕਰਕੇ ਚਲੀ ਗਈ, ਜਿਹੜਾ ਵਿੱਚ ਮਨਰੇਗਾ ਵਾਲਾ ਜ਼ਖਮੀ ਹੋ ਗਿਆ। ਕਾਰ ਵਾਲਾ ਉੱਥੇ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੋਂ ਫਰਾਰ ਹੋਣ ਤੋਂ ਬਾਅਦ ਉਹਨੇ ਹਾਈਟੈਕ ਤੇ ਕਾਰ ਦੇ ਵਿੱਚ ਇੱਕ ਹੋਰ ਟੱਕਰ ਮਾਰੀ, ਜਿਹਦੇ ਕਾਰਨ ਜਿਹੜਾ ਕਾਰ ਵਾਲਾ ਭਜਾ ਕੇ ਲੈ ਕੇ ਗਿਆ ਸੀ, ਚਾਰ ਜਣੇ ਉਹ ਵੀ ਜ਼ਖਮੀ ਹੋ ਗਏ ਤੇ ਮਨਰੇਗਾ ਵਾਲੇ ਵੀ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਟੀਮ ਤੇ ਸਹਾਰਾ ਟੀਮ ਦੁਆਰਾ ਸਿਵਲ ਹਸਪਤਾਲ ਪਹੁੰਚਾਇਆ ਗਿਆ। ਇਹ ਜਿਹੜੇ ਚਾਰ ਜਣੇ ਕਾਰ ਸਵਾਰ ਸੀਗੇ, ਇਹ ਅੱਗੇ ਪਿੰਡ ਤੋਂ ਇਹ ਅੜੀਸਰ ਮੱਥਾ ਟੇਕਣ ਚੱਲੇ ਸੀਗੇ। ਇਹ ਇੱਕ ਜਿਹੜਾ ਮਨਰੇਗਾ ਵਾਲਾ ਸੀਗਾ, ਇਹਦੀ ਹਜੇ ਹਾਲਾਤ ਗੰਭੀਰ ਬਣੇ ਹੋਏ ਆ। ਬਾਕੀ ਥਾਣਾ ਸਦਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਆ, ਬਾਕੀ ਉਹ ਆਪਣੀ ਬਣਦੀ ਕਾਰਵਾਈ ਕਰ ਰਹੀ ਆ। ਦੋ ਗੱਡੀਆਂ ਦੇ ਦੇ ਵਿੱਚ ਟੱਕਰ ਹੋਈ ਆ ਜਿਹੜੇ ਹਾਈਟੈਕ ਤੇ ਆ ਕੇ।
ਜਿਸ ਕਾਰਨ ਹਾਦਸਾ ਹੋਇਆ, ਉਹ ਕਾਰ ਚਾਲਕ ਕਿਹੜੀ ਕਾਰ ਤੇ ਆ ਰਿਹਾ ਸੀ, ਕੌਣ ਕੌਣ ਸੀ ਉਹ 'ਚ, ਕੁਝ ਪਤਾ ਲੱਗਿਆ?
ਸਰ, ਆਈ ਟਵੰਟੀ ਕਾਰ ਸੀ ਉਹਦੇ ਕੋਲੇ, ਉਹਦੇ ਕੋਲੇ ਫੈਮਿਲੀ ਸੀਗੀ ਤੇ ਉੱਥੋਂ ਜਦੋਂ ਮਨਰੇਗਾ ਵਾਲਾ ਜਿਹੜਾ ਮਜ਼ਦੂਰ ਸੀਗਾ, ਉਹਦੇ ਵਿੱਚ ਟੱਕਰ ਹੋਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਫਰਾਰ ਹੋਣ ਤੋਂ ਬਾਅਦ ਉਹਨੇ ਹਾਈਟੈਕ ਤੇ ਗੱਡੀ ਦੇ ਵਿੱਚ ਗੱਡੀ ਮਾਰੀ, ਜਿਹਦੇ ਕਾਰਨ ਜ- ਜਿਹੜੇ ਆ ਜਿਹਨੇ ਗੱਡੀ ਭਜਾਈ ਸੀ, ਚਾਰ ਜਾਣੇ ਤੋਂ ਉਹ ਜ਼ਖਮੀ ਆ ਤੇ ਮਨਰੇਗਾ ਵਾਲਾ ਜ਼ਖਮੀ ਆ, ਜਿਨ੍ਹਾਂ ਨੂੰ ਸਹਾਰਾ ਟੀਮ ਦੁਆਰਾ ਤੇ ਸੜਕ ਸੁਰੱਖਿਆ ਪੋਸਟ ਟੀਮ ਦੁਆਰਾ ਹਸਪਤਾਲ ਪਹੁੰਚਾਇਆ ਗਿਆ ਹੈਗਾ ਤੇ ਇਹ ਮੱਥਾ ਟੇਕਣ ਚੱਲੇ ਸੀਗੇ, ਪਰਿਵਾਰਕ ਮੈਂਬਰ ਹੀ ਆ ਇਹ ਚਾਰ ਜਾਣੇ।
ਹੂੰ ਹੂੰ ਇਹਨਾਂ ਦੇ ਹਾਲਾਤ ਕਿਵੇਂ ਆ ਜਿਹੜੇ?
ਇਹਨਾਂ ਦੇ ਹਾਲਾਤ ਸਰ ਠੀਕ ਹੈ ਜੀ, ਬਾਕੀ ਪੁਲਿਸ ਆ ਗਈ, ਆਪਣੀ ਉਹ ਬਣਦੀ ਕਾਰਵਾਈ ਕਰ ਰਹੀ ਹੈ ਸਰ।
ਠੀਕ ਹੈ।